ਉਹ ਅੰਕਲ।
ਆਹ ਵੱਡੀ ਕੁਸ਼ਤੀ ਵਧੀਆ।
ਇਹਦੀ ਤਾਂ ਹੀ ਵੀਡੀਓ ਬਣਾਉਂਦੇ ਆ।
ਭਲਵਾਨ ਵਧੀਆ।
ਇਹ ਵਾਲੇ।
ਉਹ ਲਾਲ ਦੁਪੱਟੇ ਵਾਲੇ ਇੱਕ ਹੈਪੀ ਆ, ਹੈਪੀ ਉਹ
ਇਹਨੂੰ ਕਹਿੰਦੇ ਨੇ ਕਰਤਾਰ ਕੁੜੇ। ਬਹੁਤ ਹੀ ਵਧੀਆ ਕੁਸ਼ਤੀਆਂ ਅਖਾੜੇ ਦੇ ਵਿੱਚ ਇਹਨਾਂ ਮੱਲਾਂ ਦੇ ਦਰਮਿਆਨ। ਅਗਲੀ ਕੁਸ਼ਤੀ ਸਪੈਸ਼ਲ ਕੁਸ਼ਤੀ ਕਪਤਾਨ ਦਸੂਹਾ ਤੇ ਭੋਲਾ ਸ਼ੇਰੋ ਦੇ ਦਰਮਿਆਨ ਹੋਣੀ ਹੈ ਵੀ ਮੱਲ ਤਿਆਰੀ ਕਰਨਗੇ। ਅਗਲੀ ਕੁਸ਼ਤੀ ਕਪਤਾਨ ਦਸੂਹਾ ਤੇ ਭੋਲਾ ਸ਼ੇਰੋ। ਉਧਰ ਲੱਗਦਾ ਹੋਇਆ ਜੋਰ ਅਖਾੜੇ ਦੇ ਵਿੱਚ ਕਿ ਜੋਰ ਨਾਲ ਛੋਟੀ ਗਿਆਨ ਵਿਚਾਰ, ਜੋਰ ਨਾਲ ਕੁਸ਼ਤੀ ਛੋਟੇ ਸੰਸਾਰ। ਕਾਬੂ ਸਾਹਿਬ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਨੇ ਫਰਮਾਨ ਕੀਤਾ ਹੈ। ਕਪਤਾਨ ਦਸੂਹਾ ਤੇ ਭੋਲਾ ਸ਼ੇਰੋ। ਅਗਲੇ ਮੱਲ।
ਸੁਖਵਿੰਦਰ ਸੁੱਖੇ ਦਾ ਵੱਡਾ ਨਾਮ ਹੈ। ਸੁਖਵਿੰਦਰ ਸੁੱਖਾ ਭਾਜੀ ਕਹਿੰਦੇ ਹੁੰਦੇ ਆ ਕਿ ਜਿਹਨਾਂ ਪਾਣੀਆਂ 'ਚ ਲਾਉਂਦੇ ਲੋਕ ਤਾਰੀਆਂ, ਉਹ ਪਾਣੀ ਅਸੀਂ ਪੀਤੇ ਹੋਏ ਆ। ਜਿਹੜਾ ਪਾਣੀਆਂ 'ਚ ਲਾਉਂਦੇ ਲੋਕ ਤਾਰੀਆਂ, ਉਹ ਪਾਣੀ ਅਸੀਂ ਪੀਤੇ ਹੋਏ ਆ। ਸੁੱਖੇ ਭਰਾ ਦਾ ਬਹੁਤ ਬਹੁਤ ਧੰਨਵਾਦ। ਵੱਡਾ ਮਾਨ ਸਨਮਾਨ ਸੁੱਖੇ ਭਰਾ ਵੱਲੋਂ ਵੀ। ਸਾਡੀ ਹੈਪੀ ਹੋਣਾਂ ਨੂੰ ਮੱਖਣ ਜੀ ਟਾਈਮ ਦੇ ਦਿਓ, ਪ੍ਰਬੰਧਕਾਂ ਵੱਲੋਂ ਬੇਨਤੀ ਹੈ। ਹੈਪੀ ਮੱਖਣ ਪਹਿਲਵਾਨ ਜੀ, ਇਹਨਾਂ ਨੂੰ ਟਾਈਮ ਦੇ ਦਿਓ ਜੀ। 2 ਮਿੰਟ ਦਾ ਸਮਾਂ। ਗੋਪੀ ਹੈਪੀ ਉੱਪਰਲੇ ਪਾਸੇ ਤੇ ਗੋਪੀ ਥੱਲੜੇ ਪਾਸੇ, 2 ਮਿੰਟ ਦਾ ਸਮਾਂ ਜੀ। ਕੋਈ ਧੋਬੀ ਪਟਕਾ, ਕੋਈ ਧੋਬੀ ਪਛਾੜ ਦੀ ਗੱਲ ਚੱਲਦੀ ਹੈ, ਕੋਈ ਖੁਰਚ ਕੁੱਟਦਾ ਹੈ, ਕੋਈ ਬਗਲ ਭਰਦਾ ਹੈ। ਇੱਕ ਫੋਟੋ ਕਰਿਓ ਆਪਣੇ ਫੋਨ ਤੋਂ, ਇੱਕ ਫੋਟੋ। ਹਰਭਜਨ ਸਿੰਘ ਜੀ, ਇੱਕ ਮਿੰਟ ਨਾਲ ਆਇਓ, ਨਾਲ ਆਇਓ, ਨਾਲ ਹੋ ਜਾਓ, ਪਤਾ ਤਾਂ ਲੱਗੇ ਮਾਨ ਸਨਮਾਨ ਆਪਾਂ ਕਰ ਰਹੇ ਹਾਂ। ਸਰਦਾਰ ਟਹਿਲ ਸਿੰਘ ਟਹਿਲਾ ਜੀ ਦਾ ਵਿਸ਼ੇਸ਼ ਮਾਨ ਤੇ ਸਨਮਾਨ ਖਾਨਪੁਰ ਪਿੰਡ ਢੱਟ ਪਰਿਵਾਰ ਵੱਲੋਂ ਸਰਦਾਰ ਟਹਿਲ ਸਿੰਘ ਟਹਿਲਾ ਜੀ ਦਾ ਵਿਸ਼ੇਸ਼ ਮਾਨ ਸਨਮਾਨ ਕੀਤਾ ਗਿਆ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਆਪਣੇ ਕਪਤਾਨ ਤੇ ਭੋਲਾ ਸ਼ੇਰੋਂ, ਇੱਕ ਵਧੀਆ ਤੇ ਸਪੈਸ਼ਲ ਕੁਸ਼ਤੀ ਹੋਣੀ ਹੈ। ਪ੍ਰਬੰਧਕਾਂ ਵੱਲੋਂ ਕਿ ਮਾਨ ਸਨਮਾਨ ਜਿਹੜੇ ਆਪਾਂ ਕਰਨੇ ਆ, ਉਹ ਵੀ ਨਾਲੋਂ ਨਾਲ ਕਰਨੇ ਆ। ਸੋ ਬੇਨਤੀ ਹੈ ਸਰਦਾਰ ਟਹਿਲ ਸਿੰਘ ਟਹਿਲਾ ਜੀ ਨੂੰ ਕਿ ਉਹ ਆ ਕੇ ਆਪਣਾ ਮਾਨ ਸਨਮਾਨ ਜਿਹੜਾ ਉਹ ਜ਼ਰੂਰ ਲੈਣ। ਢੱਟ ਪਰਿਵਾਰ ਵੱਲੋਂ ਪਿਆਰ ਭਰੇ ਸੱਦੇ ਨੇ। ਸਰਦਾਰ ਟਹਿਲ ਸਿੰਘ ਟਹਿਲਾ ਜੀ, ਪਿੰਡ ਕੱਲੋਵਾਲ, ਵਿਸ਼ੇਸ਼ ਤੌਰ ਤੇ ਆ ਕੇ ਆਪਣਾ ਮਾਨ ਸਨਮਾਨ ਜ਼ਰੂਰ ਲੈਣਗੇ। ਆਓ, ਦੋ ਕਦਮ ਚੱਲ ਕੇ ਸਵਰਗਵਾਸੀ ਦਿਲਬਾਗ ਸਿੰਘ ਜੀ, ਸਵਰਗਵਾਸੀ ਇਕਬਾਲ ਸਿੰਘ ਜੀ, ਉਹਨਾਂ ਦੇ ਪਰਿਵਾਰ ਦੀ ਬਹੁਤ ਵੱਡੀ ਦੇਣ ਹੈ। ਸਵਰਗਵਾਸੀ ਦਿਲਬਾਗ ਸਿੰਘ, ਸਵਰਗਵਾਸੀ ਇਕਬਾਲ ਸਿੰਘ ਜੀ, ਉਹਨਾਂ ਦੇ ਪਰਿਵਾਰ ਦੀ ਬਹੁਤ ਵੱਡੀ ਦੇਣ ਹੈ। ਸੋ ਬਹੁਤ ਬਹੁਤ ਧੰਨਵਾਦ ਸਰਦਾਰ ਟਹਿਲ ਸਿੰਘ ਟਹਿਲਾ ਜੀ ਤੇ ਉਹਨਾਂ ਦੇ ਨਾਲ ਤਿੰਨ ਵੀ ਇੱਕ ਮਿੰਟ, ਜਿੰਨੇ ਵੀ ਸਾਥੀ ਆਏ, ਉਹਨਾਂ ਦਾ ਸਵਾਗਤ ਢੱਟ ਪਰਿਵਾਰ ਵੱਲੋਂ ਵਿਸ਼ੇਸ਼ ਮਾਨ ਸਨਮਾਨ।
ਢੋਲੀ ਢੋਲੀ, ਇੱਕ ਮਿੰਟ ਲਾਲੀ ਬਾਈ, ਢੋਲੀ ਇੱਕ ਮਿੰਟ ਰੁਕੋ, ਢੋਲੀ ਨੂੰ ਲਾਲੀ ਭਲਵਾਨ ਜੀ। ਸਰਦਾਰ ਸਿੰਘ ਵਾਲਾ ਪੁੱਤਰ ਪਹਿਲਵਾਨ ਖੁਰਖਣਾ ਵਾਲਾ ਹੈ, ਜਿਹੜੇ ਆਪਣੇ ਪਿੰਡ ਦੇ ਵਿੱਚ ਵੀ ਛਿੰਝ ਮੇਲਾ ਕਰਾਉਂਦੇ ਨੇ, ਉਹ ਜੇਤੂ ਰਹੇ ਆ ਜੀ। ਲੱਖਾ ਜੀ, ਚਲੋ ਲੱਖਾ ਭੁੰਗੇ ਵਾਲਾ ਤੇ ਨਾਲ ਲੱਕੀ। ਲੱਖਾ ਜੀ ਹੱਥ ਖੜਾ ਕਰ ਦਿਓ ਜੀ। ਲੱਖਾ ਤੇ ਨਾਲ ਲੱਕੀ ਵੀ ਹੱਥ ਖੜਾ ਕਰ ਦਿਓ। ਜੰਗੂ ਸਿੰਘਾਂ ਦੀ ਧਰਤੀ ਹੈ। ਲੱਖਾ ਪਹਿਲਵਾਨ ਆਪਣੇ ਪਿੰਡ ਦੇ ਵਿੱਚ ਬਹੁਤ ਵੱਡਾ ਛਿੰਝ ਮੇਲਾ ਕਰਾਉਂਦੇ। ਲੱਖਾ ਭੁੰਗੇ ਵਾਲੇ, ਕਪਤਾਨ ਭੋਲਾ ਅਗਲੀ ਕੁਸ਼ਤੀ ਦੀ ਵਾਰਮ ਅਪ ਕਰ ਲੈਣਗੇ। ਕਪਤਾਨ ਪਹਿਲਵਾਨ ਦਸੂਆ ਤੇ ਭੋਲਾ ਸ਼ੇਰੋ ਪਹਿਲਵਾਨ ਇਹ ਲੰਗੋਟੇ ਲਾ ਕੇ ਤਿਆਰੀ ਕਰ ਲੈਣਗੇ। ਛਿੰਝ ਮੇਲੇ ਦੀ ਗੱਲ ਜਿਹੜੀ ਸਾਹਮਣੇ ਧਰਤੀ ਖਾਨਪੁਰ ਦੀ ਧਰਤੀ ਹੈ, ਸਵਰਗੀ ਸ਼ਿੰਗਾਰਾ ਸਿੰਘ ਜੀ ਨੂੰ ਚੇਤੇ ਕੀਤਾ ਜਾ ਰਿਹਾ ਹੈ। ਨਾਲ ਸਵਰਗੀ ਲਖਵਿੰਦਰ ਸਿੰਘ ਜੀ ਭੱਟ ਹੁਣਾਂ ਨੂੰ ਚੇਤੇ ਕੀਤਾ ਜਾ ਰਿਹਾ ਹੈ ਕਿ ਮਾਏ ਨੀ ਮਾਏ ਮੇਰਾ ਜੀ ਕਰਦਾ ਮੈਂ ਵੀ ਜੱਗ ਤੇ ਪਹਿਲਵਾਨ ਬਣ ਜਾਵਾਂ, ਮੈਂ ਵੀ ਜੱਸੇ ਪੱਟੀ ਵਾਂਗੂ ਨਿੱਤ ਜਿੱਤ ਕੇ ਰਮਾਲੀਆਂ ਲਿਆਵਾਂ। ਕਪਤਾਨ ਦਸੂਆ ਤੇ ਭੋਲਾ ਸ਼ੇਰੋ। ਉਸ ਤੋਂ ਬਾਅਦ ਉਧਰ ਤਿੰਨ ਕੁਸ਼ਤੀਆਂ ਅਖਾੜੇ ਦੇ ਵਿੱਚ ਹੈ। ਸਰਦਾਰ ਚੰਚਲ ਸਿੰਘ ਜੀ ਦੀ ਵੱਡੀਆਂ ਜ਼ਿੰਮੇਵਾਰੀਆਂ ਅਖਾੜੇ ਵਿੱਚ ਨਿਭਾ ਰਹੇ, ਨਾਲ ਭੂਆ ਪਹਿਲਵਾਨ ਜਿਹੜੇ ਵੱਡੀਆਂ ਜ਼ਿੰਮੇਵਾਰੀਆਂ ਨਿਭਾ ਰਹੇ। ਸੰਧਰ ਪਰਿਵਾਰ ਦਾ ਪੁੱਤ ਜਦੋਂ ਕਲਵਰ ਦੀ ਧਰਤੀ ਤੇ ਛਿੰਝ ਮੇਲਾ ਹੁੰਦਾ ਤੇ ਵੱਡੀਆਂ ਜ਼ਿੰਮੇਵਾਰੀਆਂ ਨਿਭਾਉਂਦੇ ਨੇ। ਤਿੰਨ ਕੁਸ਼ਤੀਆਂ ਨੇ। ਹੈਪੀ ਜੀ, 2 ਮਿੰਟ ਦਾ ਸਮਾਂ ਦਿੱਤਾ ਗਿਆ ਜੀ। ਹੈਪੀ ਤੇ ਗੋਪੀ ਜੀ, 2 ਮਿੰਟ ਚੱਲ ਰਹੇ ਆ। ਆਪਾਂ ਕਰੀਏ ਕੋਈ, ਲਾਈਏ ਕੋਈ ਦਾਅ ਪੇਚ, ਦਾਅ ਪੇਚ ਇਹਨਾਂ ਨੂੰ ਜਿਹੜੀ ਗੱਲ ਬਣਨੀ ਹੈ।
ਕੀਤਾ ਵਾ ਕਿਸੇ ਭਲਵਾਨ ਨੂੰ ਆਪਾਂ ਨਾਰਾਜ਼ ਨਹੀਂ ਕਰਾਂਗੇ, ਸਾਰਿਆਂ ਨੇ ਘੋਲ ਹੋਣੇ ਨੇ ਕਿ ਬਹਿ ਆਰਾਮ ਨਾਲ। ਲੱਖਾ ਉਸਤਾਦ ਜੀ ਨੂੰ ਬੇਨਤੀ ਹੈ ਕਿ ਆਪਣਾ ਮਾਨ ਸਨਮਾਨ ਅੱਗੇ ਲੈ ਲਵੋ। ਲੱਖੇ ਉਸਤਾਦ ਜੀ, ਤੁਹਾਡਾ ਮਾਨ ਸਨਮਾਨ।
ਉਹ ਨਹੀਂ ਆਇਆ ਦੂਆ।
ਫੈਸਲਾ ਜਿਹੜਾ ਅੰਪਾਇਰ ਦੇਊਗਾ। ਬਹੁਤ ਵਧੀਆ ਕੁਸ਼ਤੀ ਜਿਹੜੀ ਦੋਨਾਂ ਭਲਵਾਨਾਂ ਦਰਮਿਆਨ। ਇੱਧਰ ਵਰਿੰਦਰ ਅੰਬਰਸਰੀਆ ਮੁੰਡਾ ਬਹੁਤ ਵਧੀਆ ਘੁਲਦਾ। ਇਸ ਖੇਡ ਮੇਲੇ ਦੇ ਵਾਸਤੇ ਹਰ ਸਾਲ ਇਹਨਾਂ ਦੀ ਵੱਡੀ ਕੁਰਬਾਨੀ ਹੁੰਦੀ ਹੈ। ਮੈਂ ਇਹਨਾਂ ਦਾ ਕਰਜ਼ਦਾਰ ਰਹਾਂਗਾ। ਹਰ ਸਾਲ ਦਾਸ ਨੂੰ ਪਿਆਰ ਭਰੇ ਸੱਦੇ ਦਿੰਦੇ ਆ ਢੱਟ ਪਰਿਵਾਰ, ਪੂਰੀ ਜ਼ਿੰਦਗੀ ਕਰਜ਼ਦਾਰ ਰਹਾਂਗੇ।
ਜਿਹੜਾ ਏਦਾਂ।
ਅਸੀਂ ਵੀ 7-8 ਸਾਲ ਹੋ ਗਏ ਕੰਟੀਨਿਊ ਆਉਂਦੇ। ਇਹ ਢੱਟ ਪਰਿਵਾਰ ਦੀ ਵੱਡੀ ਕਿਰਪਾ ਹੈ, ਜਿਹਨਾਂ ਕਰਕੇ ਸਾਡੇ ਵੀ ਦਾਲ ਫੁਲਕਾ ਚੱਲੀ ਜਾਂਦਾ ਹੈ। ਸੋ ਬਹੁਤ ਬਹੁਤ ਧੰਨਵਾਦ। ਅੱਜ ਖਾਨਪੁਰ ਦੀ ਧਰਤੀ ਤੇ ਪਹੁੰਚੇ ਆਪਾਂ। ਢੱਟ ਪਰਿਵਾਰ ਵੱਲੋਂ ਬਹੁਤ ਵੱਡਾ ਸਾਲਾਨਾ ਕੁਸ਼ਤੀ ਦੰਗਲ ਜਿਹੜਾ ਹਰ ਸਾਲ ਕਰਵਾਇਆ ਜਾਂਦਾ ਹੈ। ਸੁੱਖਾ ਢੱਟ ਖਾਨਪੁਰ ਵਾਲਾ ਆਪਣੇ ਯਾਰਾਂ ਦੋਸਤਾਂ ਦੇ ਨਾਲ ਅੱਜ ਪਹੁੰਚੇ ਹੋਏ ਹੈ ਖਾਨਪੁਰ ਦੇ ਖੇਡ ਮੇਲੇ ਵਿੱਚ, ਜਿੱਥੇ ਸਿਮਰਨਜੀਤ ਢੱਟ, ਜਿੱਥੇ ਗੁਰਮਨ ਢੱਟ, ਜਿੱਥੇ ਤਨਵੀਰ ਢੱਟ, ਜਿੱਥੇ ਵਰਿੰਦਰ ਸਿੰਘ ਢੱਟ, ਜਿੱਥੇ ਸਿੰਮਾ ਢੱਟ, ਮਨਜਿੰਦਰ ਢੱਟ ਤੇ ਮਨਜੋਤ ਸਿੰਘ ਢੱਟ, ਜੋਤਾ ਕੈਨੇਡਾ ਤੇ ਗੁਰਵੀਰ ਕੈਨੇਡਾ। ਇਹ ਭਰਾਵਾਂ ਦੀ ਕਾਡਰੀ ਯਾਰੀ ਹੈ ਸੁੱਖੇ ਬਾਈ ਦੇ ਨਾਲ, ਫੱਟੇ ਦੀ ਗੱਡੇ ਕਿੱਲ ਵਰਗੀ ਯਾਰੀ ਹੈ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਬਾਈ, ਛਾਂਟੀ ਵਾਲੇ ਭਲਵਾਨ ਕਿੱਥੇ ਨੇ?
ਏਦਾਂ ਮਿਹਨਤਾਂ ਕਰਨੀਆਂ ਪੈਂਦੀਆਂ ਗਰਾਊਂਡ ਦੇ ਮਗਰ। ਆ ਪਤਾ ਨਹੀਂ ਕਿੰਨੇ ਡੰਡ ਮਾਰਤੇ ਮੁੰਡੇ ਨੇ।
ਬਾਈ, ਛਾਂਟੀ ਵਾਲੇ ਮੱਲ ਬੱਬੂ ਕਿੱਥੇ ਹੈ?
ਇੱਧਰ ਗੇਮ ਚੱਲਣ ਡਈ ਆ।
ਪਹਿਲਵਾਨ ਜੀ, ਆਓ ਦੇਖੋ।
ਆ ਬਾਈ ਮੁੰਡੇ ਨੇ ਧੱਕ ਪਾਤੀ। ਉਹ ਲੱਗ ਗਏ, ਲੱਗ ਗਏ ਓਏ, ਉਹ ਲੱਗ ਗਿਆ।
ਸਰਦਾਰ ਪਰਵਿੰਦਰ ਸਿੰਘ BSF ਅੱਜ ਦੇ ਛਿੰਝ ਮੇਲੇ ਦੇ ਵਾਸਤੇ 500 ਦਾ ਵੱਡਾ ਸਹਿਯੋਗ ਦੇ ਰਹੇ, ਬਹੁਤ ਬਹੁਤ। ਪਹਿਲਾਂ 1000 ਲਾਇਆ ਸੀ, ਹੁਣ 500 ਹੋਰ ਲਾ ਦਿੱਤਾ, ਹੁਣ 500 ਹੋਰ ਲਾ ਦਿੱਤਾ, ਪਰ ਕੁਸ਼ਤੀ ਆਰ ਪਾਰ ਦੀ ਕੁਸ਼ਤੀ ਮਨਿੰਦਰਪਾਲ ਜੀ ਕਹਿੰਦੇ ਆ। ਚੰਚਲ ਸਿੰਘ ਜੀ, ਇਹਦੇ ਵੇਖੋ, ਆਹ ਭਰਾ ਸਾਡਾ ਮਨਿੰਦਰਪਾਲ ਕਹਿੰਦਾ ਪਹਿਲਾਂ 1000 ਸੀ, ਹੁਣ 500 ਅਸੀਂ ਹੋਰ ਲਾਤਾ, ਪਰ ਕੁਸ਼ਤੀ ਸਾਨੂੰ ਆਰ ਪਾਰ ਦੀ।
ਚੈਨਲ ਦਾ ਨਾਮ ਕੀ ਆ?
ਲਿਆ, ਸੱਦ ਕੇ ਲਿਆਓ ਉਹਨਾਂ ਨੂੰ।
ਉਹ ਮਾਰਿਆ ਜਾ ਕੇ ਓਏ।
ਲੱਤ ਲਾਤੀ ਨਾ।
ਜਾਓ ਉੱਥੇ ਕਟਾ ਕਟੀ ਗੱਡੀ ਉਹਨਾਂ ਦੇ ਅਮਨ ਨੂੰ।
ਪਾਤੀ ਉਹਨੇ।
ਚਲੋ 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 ਚਲੋ, ਸਿਰ ਸੁਰ ਨਾ ਘਲਾ ਲਿਓ ਸਾਲਿਓ।
ਉਹ ਲੱਗ ਗਈ ਆ। ਲੱਗ ਗਈ।
ਉਹ ਇੱਥੇ ਹੀ ਆ ਜਾਓ ਮੁੜ ਕੇ।
ਹੋ ਗਿਆ।
ਬਸ ਹੁਣ।
ਇੱਕ ਮਿੰਟ ਕਰਕੇ ਦੱਸਿਓ ਹੁਣ ਕੀ ਹੋਇਆ।
ਉਹ ਗਾਲਾਂ ਕੱਢੀ ਜਾਂਦਾ ਕਬਲ।
ਟਾਈਮ 17 ਮਿੰਟ ਤੇ 3 ਮਿੰਟ ਜਿਹੜੇ ਉਹ ਪੁਆਇੰਟਾਂ ਦੇ ਵਾਸਤੇ ਦਿੱਤੇ ਜਾਣਗੇ।
ਉਧਰ ਮਾਰੀ ਜਾਏ।
ਟੋਟਲ ਕੁਸ਼ਤੀ 20 ਮਿੰਟ ਦੀ ਹੋਣੀ ਹੈ।
ਹਾਂ।
ਆਇਓ ਰੱਬਾ, ਆਇਓ ਰੱਬਾ, ਆਇਓ ਰੱਬਾ, ਕਿਹਨੇ ਵਕਤ ਪਾਏ ਦੇ ਤੁਹਾਨੂੰ? ਮੋਰਨੀ ਘਰੇ ਵਿੱਚ ਜਾਂਦੇ ਹੋਏ ਬੰਦੇ। ਹਾਂ, ਅੱਜ ਲੱਗਦਾ ਕਿ ਰਾਤ ਇੱਥੇ ਹੀ ਰਹੋਗੇ।
ਅਜੇ ਹੈਗਾ ਕੰਮ।
ਆ ਜਾਓ ਭਲਵਾਨ ਜੀ, ਸਨੀ ਪਹਿਲਵਾਨ ਜੀ ਆ ਗਏ ਹੋ। ਭਾਈ ਸੈਕੰਡ ਭਲਵਾਨ ਕਿੱਥੇ ਦੂਸਰਾ? ਲਾਲੀ ਭਾਜੀ, ਗੁਰਵਿੰਦਰ, ਆ ਜਾਓ, ਆ ਜਾਓ, ਜਲਦੀ ਆ ਜਾਓ ਮੇਰੇ ਵੀਰ।
ਨਾ ਬੰਨਣਾ ਪੈਣਾ ਭੈਣ ਚ।
ਸੱਦਣਾ ਪੈਣਾ ਸੀ ਇੱਧਰੋਂ।
ਆ ਜਾਓ ਜਲਦੀ।
ਗ੍ਰੈਂਡਰ ਲੈ ਕੇ ਆ ਕੇ।
ਯਾਰ ਇਹਨੂੰ ਘਲਾਉਣਾ ਆ ਕਿਸੇ ਨੂੰ।
ਯਾਰ ਘੋਲਾ ਘੋਲਾ।
ਗੁਰਵਿੰਦਰ, ਲਾਲੀ, ਆ ਵਿੱਚ।
ਜੋਤੇ ਵਾਂਗੂ ਉਦੋਂ।
ਰੋਜ਼ਾ ਮੈਂ ਲੱਭਦਾ ਹਲੇ ਭਲਵਾਨ।
ਉਦੋਂ ਉਹ ਮੰਨਿਆ ਨਹੀਂ ਸਾਲਾ, ਉਹਨੂੰ ਮੈਂ ਬਥੇਰਾ ਖਿੱਚਿਆ।
ਘੁੱਗੀ ਦੇ ਮੁੰਡੇ ਨਾਲ ਘਲਾ ਦੇ, ਪਰ ਉਹ ਫਿਰ ਠੀਕ ਆ। ਤੂੰ ਕਿਹਾ ਉਹ ਦੇਖ ਲੈ ਜਿਹੜਾ ਗਿੰਦੇ ਕੇ ਟੱਬਰ।
ਲਓ ਜੀ।
ਦਾੜ੍ਹੀ ਦੇਖ ਲੈ ਕਿੰਨੀ ਹੈ ਤੇਰੇ, ਦੇਖ ਲੈ।
ਗਿੰਦਾ
ਹੋਰ ਗਿੰਦਰ ਦੇ ਲਾਗੇ ਖੜਾ ਉਹ।
ਅੱਛਾ।
ਉਹ ਦਾੜ੍ਹੀ ਦੇਖ ਲੈ ਸਾਲਾ।
ਪੱਬ ਦੇ ਗਏ, ਪੱਬ ਦੇ ਗਏ ਭਲਵਾਨ ਦੇ।
ਨਾਲ ਖੜਾ ਕੇ ਭਲਵਾਨ ਖਾੜੇ ਵਿੱਚ ਆ ਗਏ ਆ। ਇਹਨਾਂ ਭਲਵਾਨ ਨੇ ਨਾਂ ਬਾਹਰ ਦੇ ਲਿਖਵਾਏ ਆ, ਉਹ ਪਹਿਲਾਂ ਆ ਗਏ ਆ।
ਗਾਣਾ ਵਾਲੇ ਵੀ ਹੈ। ਉਹ ਬੱਲੇ ਤੇ
ਭੱਜ ਗਿਆ ਖਾੜੇ ਵਿੱਚ।
ਉਹ ਗਿਆ ਹੋਊਗਾ, ਜਿੱਤ ਗਿਆ।
ਜਿੱਤ ਗਿਆ ਯਾਰ ਭਾਈ, ਏਦਾਂ ਥੋੜਾ ਯਾਰ।
ਕੱਤ ਕਰਾਤੀ ਬੰਦੇ ਨੇ।